ਹਾਂਜੀ ਬੇਟਾ।
ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ। ਉਹਨੂੰ ਕਿੱਥੋਂ ਕਿੱਥੇ ਲੈ ਗਏ ਸੁਰ ਦਿੱਤੇ ਹੋਏ ਸੰਸਕਾਰ। ਉਹ ਬਿੱਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ ਦਾ, ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰੇਸ ਦਾ, ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ ਸੀ, ਜੱਟ ਦੇ ਲੰਬੇ ਵਾਲ। ਉਹ ਹਰ ਸਾਹ ਨਾਲ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ 'ਚ ਵਾਰ ਕੇ ਚੱਲਿਆ ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਹੋ ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕੱਲੇ ਕੱਲੇ ਨੂੰ ਠੋਕਦਾ, ਜੱਟ ਕੱਲੇ ਕੱਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕੱਲੇ ਨੂੰ ਘੇਰਾ ਪੈ ਗਿਆ, ਕੱਲੇ ਨੂੰ ਘੇਰਾ ਪੈ ਗਿਆ, ਕੀਤੇ ਸੰਤਾਲੀ ਵਾਲੇ ਵਾਰ। ਜੱਟ ਖਾ ਕੇ ਸੋਲਾਂ ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਿਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ। ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ ਤੇਰੀ ਕੁੱਖੋਂ ਫੇਰ। ਮਾਂ ਤੇਰਾ ਘਰ ਰੁਸ਼ਨਾ ਜਾਊ ਜੇ ਸ਼ੁਭਦੀਪ ਆ ਗਿਆ ਫੇਰ।